ਨਿਕਲਣ ਦੀ ਅਪੀਲ ਕੀਤੀ ਗਈ ਹੈ ਤੇ ਅਜਿਹੇ ਦੇ ਵਿੱਚ ਠੰਡ ਦਾ ਨਜ਼ਾਰਾ ਲੈਣ ਦੇ ਲਈ ਬਿਜਲੀ ਦੇ ਟਰਾਂਸਫਾਰਮਰ ਨੂੰ ਜੋ ਹੈ ਕੂਲਰ ਲਗਾ ਦਿੱਤੇ ਗਏ ਨੇ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ। ਗਰਮੀ ਨੇ ਜਿੱਥੇ ਲੋਕਾਂ ਦੇ ਸਾਹ ਸੁਕਾਏ ਹੋਏ ਨੇ ਤਾਂ ਬਿਜਲੀ ਦੇ ਟਰਾਂਸਫਾਰਮਰ ਨੂੰ ਵੀ ਗਰਮੀ ਲੱਗ ਰਹੀ ਹੈ। ਇਹ ਗੱਲ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਇੱਕ ਤਸਵੀਰ ਸਾਹਮਣੇ ਆਈ ਹੈ ਜਿਸ ਨੂੰ ਦੇਖ ਕੇ ਤੁਹਾਡਾ ਹਾਸਾ ਵੀ ਛੁੱਟ ਜਾਏਗਾ ਤੇ ਤੁਸੀਂ ਹੈਰਾਨ ਵੀ ਰਹਿ ਜਾਓਗੇ। ਦਰਅਸਲ ਬਿਜਲੀ ਦੇ ਟਰਾਂਸਫਾਰਮਰ ਨੂੰ ਗਰਮੀ ਲੱਗ ਰਹੀ ਹੈ ਤੇ ਅਜਿਹੇ ਦੇ ਵਿੱਚ ਬਿਜਲੀ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਕੀ ਕੀਤਾ ਗਿਆ, ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਕਿਵੇਂ ਬਿਜਲੀ ਦੇ ਟਰਾਂਸਫਾਰਮਰ ਦੇ ਸਾਹਮਣੇ ਕੂਲਰ ਲਗਾ ਦਿੱਤੇ ਗਏ ਨੇ। ਇੱਕ ਬਿਜਲੀ ਵਿਭਾਗ ਦਾ ਅਧਿਕਾਰੀ ਬਕਾਇਦਾ ਇਸ ਕੂਲਰ ਦੇ ਵਿੱਚ ਪਾਣੀ ਪਾਉਂਦਾ ਹੋਇਆ ਵੀ ਵਿਖਾਈ ਦੇ ਰਿਹਾ ਤਾਂ ਕਿ ਇਹ ਟਰਾਂਸਫਾਰਮਰ ਨੂੰ ਠੰਡੀ ਠੰਡੀ ਹਵਾ ਲੱਗ ਸਕੇ, ਕਿਉਂਕਿ ਇਸ ਵੇਲੇ ਮੌਸਮ ਵਿਭਾਗ ਦੇ ਵੱਲੋਂ ਹੀਟ ਵੇਵ ਦਾ ਅਲਰਟ ਜਾਰੀ ਕੀਤਾ ਗਿਆ। ਇੱਥੋਂ ਤੱਕ ਕਿ ਲੋਕਾਂ ਨੂੰ ਘਰਾਂ ਤੋਂ ਬਾਹਰ ਨਾ ਨਿਕਲਣ ਦੀ ਅਪੀਲ ਕੀਤੀ ਗਈ ਹੈ ਤੇ ਅਜਿਹੇ ਦੇ ਵਿੱਚ ਠੰਡ ਦਾ ਨਜ਼ਾਰਾ ਲੈਣ ਦੇ ਲਈ ਬਿਜਲੀ ਦੇ ਟਰਾਂਸਫਾਰਮਰ ਨੂੰ ਜੋ ਹੈ ਕੂਲਰ ਲਗਾ ਦਿੱਤੇ ਗਏ ਨੇ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ ਕਿ ਆਖਿਰਕਾਰ ਉੱਤਰ ਪ੍ਰਦੇਸ਼ ਅਲੀਗੜ੍ਹ ਵਿਖੇ ਜੋ ਹੈ ਟਰਾਂਸਫਾਰਮਰ ਦੇ ਬਿਲਕੁਲ ਸਾਹਮਣੇ ਇਹ ਪਾਣੀ ਵਾਲੇ ਕੂਲਰ ਲਗਾ ਦਿੱਤੇ ਗਏ ਨੇ ਤੇ ਕੁਝ ਅਧਿਕਾਰੀਆਂ ਦੀ ਡਿਊਟੀ ਵੀ ਲਗਾਈ ਗਈ ਹੈ ਮੁਲਾਜ਼ਮਾਂ ਦੀ ਕਿ ਉਹ ਪਾਣੀ ਮੁੱਕਣ ਤੇ ਇਹਨਾਂ ਕੂਲਰਾਂ ਦੇ ਵਿੱਚ ਪਾਣੀ ਪਾਉਣ ਤਾਂ ਕਿ ਟਰਾਂਸਫਾਰਮਰ ਨੂੰ ਠੰਡੀ ਹਵਾ ਦਿੱਤੀ ਜਾ ਸਕੇ। ਤਾਂ ਫਿਲਹਾਲ ਦੀ ਘੜੀ ਇਹ ਇੱਕ ਕੂਲਰ ਲਗਾਇਆ। ਹਾਲਾਂਕਿ ਕੁਝ ਲੋਕ ਅਜਿਹੇ ਵੀ ਨੇ ਜਿਨ੍ਹਾਂ ਨੂੰ ਇਸ ਅੱਤ ਦੀ ਗਰਮੀ ਦੇ ਵਿੱਚ ਪਾਣੀ ਵੀ ਨਸੀਬ ਨਹੀਂ ਹੁੰਦਾ, ਕੂਲਰ ਤਾਂ ਬਹੁਤ ਦੂਰ ਦੀ ਗੱਲ ਹੈ। ਤੇ ਦੂਜੇ ਪਾਸੇ ਇਹ ਤਸਵੀਰ ਦੇ ਵਿੱਚ ਬਿਜਲੀ ਦੇ ਟਰਾਂਸਫਾਰਮਰ ਕੂਲਰ ਦੀ ਠੰਡੀ ਠੰਡੀ ਹਵਾ ਲੈਂਦੇ ਹੋਏ ਵਿਖਾਈ ਦੇ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ ਇਹ ਇਸ ਕਰਕੇ ਕੀਤਾ ਜਾ ਰਿਹਾ ਹੈ ਕਿ ਬਿਜਲੀ ਦੇ ਟਰਾਂਸਫਾਰਮਰ ਨੂੰ ਹੀਟ ਦੇ ਕਰਕੇ ਅੱਗ ਨਾ ਲੱਗ ਜਾਏ, ਜਿਸ ਕਰਕੇ ਪਾਣੀ ਵਾਲੇ ਕੂਲਰ ਬਿਲਕੁਲ ਸਾਹਮਣੇ ਲਗਾ ਦਿੱਤੇ ਗਏ ਨੇ ਜਿਹੜੇ ਕਿ ਠੰਡੀ ਹਵਾ ਦੇ ਰਹੇ ਨੇ ਇਹਨਾਂ ਟਰਾਂਸਫਾਰਮਰ ਨੂੰ। ਤੇ ਕੁਝ ਮੁਲਾਜ਼ਮ ਲਗਾਤਾਰ ਜੋ ਹੈ ਇਸ ਕੂਲਰਾਂ ਦੇ ਵਿੱਚ ਪਾਣੀ ਮੁੱਕਣ ਦੇ ਉੱਤੇ ਪਾਣੀ ਪਾਉਂਦੇ ਹੋਏ ਵੀ ਵਿਖਾਈ ਦੇ ਰਹੇ ਨੇ। ਗਰਮੀ ਨੇ ਜਿੱਥੇ ਲੋਕਾਂ ਦੇ ਸਾਹ ਸੁਕਾਏ ਹੋਏ ਨੇ ਤਾਂ ਬਿਜਲੀ ਦੇ ਟਰਾਂਸਫਾਰਮਰ ਨੂੰ ਵੀ ਗਰਮੀ ਲੱਗ ਰਹੀ ਹੈ। ਇਹ ਗੱਲ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਇੱਕ ਤਸਵੀਰ ਸਾਹਮਣੇ ਆਈ ਹੈ ਜਿਸ ਨੂੰ ਦੇਖ ਕੇ ਤੁਹਾਡਾ ਹਾਸਾ ਵੀ ਛੁੱਟ ਜਾਏਗਾ ਤੇ ਤੁਸੀਂ ਹੈਰਾਨ ਵੀ ਰਹਿ ਜਾਓਗੇ। ਦਰਅਸਲ ਬਿਜਲੀ ਦੇ ਟਰਾਂਸਫਾਰਮਰ ਨੂੰ ਗਰਮੀ ਲੱਗ ਰਹੀ ਹੈ ਤੇ ਅਜਿਹੇ ਦੇ ਵਿੱਚ ਬਿਜਲੀ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਕੀ ਕੀਤਾ ਗਿਆ। ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਕਿਵੇਂ ਬਿਜਲੀ ਦੇ ਟਰਾਂਸਫਾਰਮਰਾਂ ਦੇ ਸਾਹਮਣੇ ਕੂਲਰ ਲਗਾ ਦਿੱਤੇ ਗਏ ਨੇ। ਇੱਕ ਬਿਜਲੀ ਵਿਭਾਗ ਦਾ ਅਧਿਕਾਰੀ ਬਕਾਇਦਾ ਇਸ ਕੂਲਰ ਦੇ ਵਿੱਚ ਪਾਣੀ ਪਾਉਂਦਾ ਹੋਇਆ ਵੀ ਵਿਖਾਈ ਦੇ ਰਿਹਾ ਤਾਂ ਕਿ ਇਹ ਟਰਾਂਸਫਾਰਮਰਾਂ ਨੂੰ ਠੰਡੀ ਠੰਡੀ ਹਵਾ ਲੱਗ ਸਕੇ, ਕਿਉਂਕਿ ਇਸ ਵੇਲੇ ਮੌਸਮ ਵਿਭਾਗ ਦੇ ਵੱਲੋਂ ਹੀਟ ਵੇਵ ਦਾ ਅਲਰਟ ਜਾਰੀ ਕੀਤਾ ਗਿਆ। ਇੱਥੋਂ ਤੱਕ ਕਿ ਲੋਕਾਂ ਨੂੰ ਘਰਾਂ ਤੋਂ ਬਾਹਰ ਨਾ ਨਿਕਲਣ ਦੀ ਅਪੀਲ ਕੀਤੀ ਗਈ ਹੈ ਤੇ ਅਜਿਹੇ ਦੇ ਵਿੱਚ ਠੰਡ ਦਾ ਨਜ਼ਾਰਾ ਲੈਣ ਦੇ ਲਈ ਬਿਜਲੀ ਦੇ ਟਰਾਂਸਫਾਰਮਰਾਂ ਨੂੰ ਜੋ ਹੈ ਕੂਲਰ ਲਗਾ ਦਿੱਤੇ ਗਏ ਨੇ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ ਕਿ ਆਖਿਰਕਾਰ ਉੱਤਰ ਪ੍ਰਦੇਸ਼ ਅਲੀਗੜ੍ਹ ਵਿਖੇ ਜੋ ਹੈ ਟਰਾਂਸਫਾਰਮਰਾਂ ਦੇ ਬਿਲਕੁਲ ਸਾਹਮਣੇ ਇਹ ਪਾਣੀ ਵਾਲੇ ਕੂਲਰ ਲਗਾ ਦਿੱਤੇ ਗਏ ਨੇ ਤੇ ਕੁਝ ਅਧਿਕਾਰੀਆਂ ਦੀ ਡਿਊਟੀ ਵੀ ਲਗਾਈ ਗਈ ਹੈ ਮੁਲਾਜ਼ਮਾਂ ਦੀ ਕਿ ਉਹ ਪਾਣੀ ਮੁੱਕਣ ਤੇ ਇਹਨਾਂ ਕੂਲਰਾਂ ਦੇ ਵਿੱਚ ਪਾਣੀ ਪਾਉਣ ਤਾਂ ਕਿ ਟਰਾਂਸਫਾਰਮਰਾਂ ਨੂੰ ਠੰਡੀ ਹਵਾ ਦਿੱਤੀ ਜਾ ਸਕੇ। ਤਾਂ ਫਿਲਹਾਲ ਦੀ ਘੜੀ ਇਹ ਇੱਕ ਕੂਲਰ ਲਗਾਇਆ। ਹਾਲਾਂਕਿ ਕੁਝ ਲੋਕ ਅਜਿਹੇ ਵੀ ਨੇ ਜਿਨ੍ਹਾਂ ਨੂੰ ਇਸ ਅੱਤ ਦੀ ਗਰਮੀ ਦੇ ਵਿੱਚ ਪਾਣੀ ਵੀ ਨਸੀਬ ਨਹੀਂ ਹੁੰਦਾ, ਕੂਲਰ ਤਾਂ ਬਹੁਤ ਦੂਰ ਦੀ ਗੱਲ ਹੈ। ਤੇ ਦੂਜੇ ਪਾਸੇ ਇਹ ਤਸਵੀਰ ਦੇ ਵਿੱਚ ਬਿਜਲੀ ਦੇ ਟਰਾਂਸਫਾਰਮਰ ਕੂਲਰ ਦੀ ਠੰਡੀ ਠੰਡੀ ਹਵਾ ਲੈਂਦੇ ਹੋਏ ਵਿਖਾਈ ਦੇ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ ਇਹ ਇਸ ਕਰਕੇ ਕੀਤਾ ਜਾ ਰਿਹਾ ਹੈ ਕਿ ਬਿਜਲੀ ਦੇ ਟਰਾਂਸਫਾਰਮਰਾਂ ਨੂੰ ਹੀਟ ਦੇ ਕਰਕੇ ਅੱਗ ਨਾ ਲੱਗ ਜਾਏ, ਜਿਸ ਕਰਕੇ ਪਾਣੀ ਵਾਲੇ ਕੂਲਰ ਬਿਲਕੁਲ ਸਾਹਮਣੇ ਲਗਾ ਦਿੱਤੇ ਗਏ ਨੇ ਜਿਹੜੇ ਕਿ ਠੰਡੀ ਹਵਾ ਦੇ ਰਹੇ ਨੇ ਇਹਨਾਂ ਟਰਾਂਸਫਾਰਮਰਾਂ ਨੂੰ। ਤੇ ਕੁਝ ਮੁਲਾਜ਼ਮ ਲਗਾਤਾਰ ਜੋ ਹੈ ਇਸ ਕੂਲਰਾਂ ਦੇ ਵਿੱਚ ਪਾਣੀ ਮੁੱਕਣ ਦੇ ਉੱਤੇ ਪਾਣੀ ਪਾਉਂਦੇ ਹੋਏ ਵੀ ਵਿਖਾਈ ਦੇ ਰਹੇ ਨੇ। ਗਰਮੀ ਨੇ ਜਿੱਥੇ ਲੋਕਾਂ ਦੇ ਸਾਹ ਸੁਕਾਏ ਹੋਏ ਨੇ ਤਾਂ ਬਿਜਲੀ ਦੇ ਟਰਾਂਸਫਾਰਮਰਾਂ ਨੂੰ ਵੀ ਗਰਮੀ ਲੱਗ ਰਹੀ ਹੈ। ਇਹ ਗੱਲ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਇੱਕ ਤਸਵੀਰ ਸਾਹਮਣੇ ਆਈ ਹੈ ਜਿਸ ਨੂੰ ਦੇਖ ਕੇ ਤੁਹਾਡਾ ਹਾਸਾ ਵੀ ਛੁੱਟ ਜਾਏਗਾ ਤੇ ਤੁਸੀਂ ਹੈਰਾਨ ਵੀ ਰਹਿ ਜਾਓਗੇ। ਦਰਅਸਲ ਬਿਜਲੀ ਦੇ ਟਰਾਂਸਫਾਰਮਰਾਂ ਨੂੰ ਗਰਮੀ ਲੱਗ ਰਹੀ ਹੈ ਤੇ ਅਜਿਹੇ ਦੇ ਵਿੱਚ ਬਿਜਲੀ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਕੀ ਕੀਤਾ ਗਿਆ, ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਕਿਵੇਂ ਬਿਜਲੀ ਦੇ ਟਰਾਂਸਫਾਰਮਰਾਂ ਦੇ ਸਾਹਮਣੇ ਕੂਲਰ ਲਗਾ ਦਿੱਤੇ ਗਏ ਨੇ। ਇੱਕ ਬਿਜਲੀ ਵਿਭਾਗ ਦਾ ਅਧਿਕਾਰੀ ਬਕਾਇਦਾ ਇਸ ਕੂਲਰ ਦੇ ਵਿੱਚ ਪਾਣੀ ਪਾਉਂਦਾ ਹੋਇਆ ਵੀ ਵਿਖਾਈ ਦੇ ਰਿਹਾ ਤਾਂ ਕਿ ਇਹ ਟਰਾਂਸਫਾਰਮਰਾਂ ਨੂੰ ਠੰਡੀ ਠੰਡੀ ਹਵਾ ਲੱਗ ਸਕੇ, ਕਿਉਂਕਿ ਇਸ ਵੇਲੇ ਮੌਸਮ ਵਿਭਾਗ ਦੇ ਵੱਲੋਂ ਹੀਟ ਵੇਵ ਦਾ ਅਲਰਟ ਜਾਰੀ ਕੀਤਾ ਗਿਆ। ਇੱਥੋਂ ਤੱਕ ਕਿ ਲੋਕਾਂ ਨੂੰ ਘਰਾਂ ਤੋਂ ਬਾਹਰ ਨਾ ਨਿਕਲਣ ਦੀ ਅਪੀਲ ਕੀਤੀ ਗਈ ਹੈ ਤੇ ਅਜਿਹੇ ਦੇ ਵਿੱਚ ਠੰਡ ਦਾ ਨਜ਼ਾਰਾ ਲੈਣ ਦੇ ਲਈ ਬਿਜਲੀ ਦੇ ਟਰਾਂਸਫਾਰਮਰ ਨੂੰ ਜੋ ਹੈ Cooler ਲਗਾ ਦਿੱਤੇ ਗਏ ਨੇ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ ਕਿ ਆਖਿਰਕਾਰ ਉੱਤਰ ਪ੍ਰਦੇਸ਼ ਅਲੀਗੜ੍ਹ ਵਿਖੇ ਜੋ ਹੈ ਟਰਾਂਸਫਾਰਮਰ ਦੇ ਬਿਲਕੁਲ ਸਾਹਮਣੇ ਇਹ ਪਾਣੀ ਵਾਲੇ Cooler ਲਗਾ ਦਿੱਤੇ ਗਏ ਨੇ ਤੇ ਕੁਝ ਅਧਿਕਾਰੀਆਂ ਦੀ ਡਿਊਟੀ ਵੀ ਲਗਾਈ ਗਈ ਹੈ ਮੁਲਾਜ਼ਮਾਂ ਦੀ ਕਿ ਉਹ ਪਾਣੀ ਮੁੱਕਣ ਤੇ ਇਹਨਾਂ ਕੂਲਰਾਂ ਦੇ ਵਿੱਚ ਪਾਣੀ ਪਾਉਣ ਤਾਂ ਕਿ ਟਰਾਂਸਫਾਰਮਰ ਨੂੰ ਠੰਡੀ ਹਵਾ ਦਿੱਤੀ ਜਾ ਸਕੇ। ਤਾਂ ਫਿਲਹਾਲ ਦੀ ਘੜੀ ਇਹ ਇੱਕ Cooler ਲਗਾਇਆ। ਹਾਲਾਂਕਿ ਕੁਝ ਲੋਕ ਅਜਿਹੇ ਵੀ ਨੇ ਜਿਨ੍ਹਾਂ ਨੂੰ ਇਸ ਅੱਤ ਦੀ ਗਰਮੀ ਦੇ ਵਿੱਚ ਪਾਣੀ ਵੀ ਨਸੀਬ ਨਹੀਂ ਹੁੰਦਾ, Cooler ਤਾਂ ਬਹੁਤ ਦੂਰ ਦੀ ਗੱਲ ਹੈ। ਤੇ ਦੂਜੇ ਪਾਸੇ ਇਹ ਤਸਵੀਰ ਦੇ ਵਿੱਚ ਬਿਜਲੀ ਦੇ ਟਰਾਂਸਫਾਰਮਰ Cooler ਦੀ ਠੰਡੀ ਠੰਡੀ ਹਵਾ ਲੈਂਦੇ ਹੋਏ ਵਿਖਾਈ ਦੇ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ ਇਹ ਇਸ ਕਰਕੇ ਕੀਤਾ ਜਾ ਰਿਹਾ ਹੈ ਕਿ ਬਿਜਲੀ ਦੇ ਟਰਾਂਸਫਾਰਮਰ ਨੂੰ ਹੀਟ ਦੇ ਕਰਕੇ ਅੱਗ ਨਾ ਲੱਗ ਜਾਏ, ਜਿਸ ਕਰਕੇ ਪਾਣੀ ਵਾਲੇ Cooler ਬਿਲਕੁਲ ਸਾਹਮਣੇ ਲਗਾ ਦਿੱਤੇ ਗਏ ਨੇ ਜਿਹੜੇ ਕਿ ਠੰਡੀ ਹਵਾ ਦੇ ਰਹੇ ਨੇ ਇਹਨਾਂ ਟਰਾਂਸਫਾਰਮਰ ਨੂੰ। ਤੇ ਕੁਝ ਮੁਲਾਜ਼ਮ ਲਗਾਤਾਰ ਜੋ ਹੈ ਇਸ ਕੂਲਰਾਂ ਦੇ ਵਿੱਚ ਪਾਣੀ ਮੁੱਕਣ ਦੇ ਉੱਤੇ ਪਾਣੀ ਪਾਉਂਦੇ ਹੋਏ ਵੀ ਵਿਖਾਈ ਦੇ ਰਹੇ ਨੇ। ਗਰਮੀ ਨੇ ਜਿੱਥੇ ਲੋਕਾਂ ਦੇ ਸਾਹ ਸੁਕਾਏ ਹੋਏ ਨੇ ਤਾਂ ਬਿਜਲੀ ਦੇ ਟਰਾਂਸਫਾਰਮਰ ਨੂੰ ਵੀ ਗਰਮੀ ਲੱਗ ਰਹੀ ਹੈ। ਇਹ ਗੱਲ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਇੱਕ ਤਸਵੀਰ ਸਾਹਮਣੇ ਆਈ ਹੈ ਜਿਸ ਨੂੰ ਦੇਖ ਕੇ ਤੁਹਾਡਾ ਹਾਸਾ ਵੀ ਛੁੱਟ ਜਾਏਗਾ ਤੇ ਤੁਸੀਂ ਹੈਰਾਨ ਵੀ ਰਹਿ ਜਾਓਗੇ। ਦਰਅਸਲ ਬਿਜਲੀ ਦੇ ਟਰਾਂਸਫਾਰਮਰ ਨੂੰ ਗਰਮੀ ਲੱਗ ਰਹੀ ਹੈ ਤੇ ਅਜਿਹੇ ਦੇ ਵਿੱਚ ਬਿਜਲੀ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਕੀ ਕੀਤਾ ਗਿਆ, ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਕਿਵੇਂ ਬਿਜਲੀ ਦੇ ਟਰਾਂਸਫਾਰਮਰ ਦੇ ਸਾਹਮਣੇ Cooler ਲਗਾ ਦਿੱਤੇ ਗਏ ਨੇ। ਇੱਕ ਬਿਜਲੀ ਵਿਭਾਗ ਦਾ ਅਧਿਕਾਰੀ ਬਕਾਇਦਾ ਇਸ Cooler ਦੇ ਵਿੱਚ ਪਾਣੀ ਪਾਉਂਦਾ ਹੋਇਆ ਵੀ ਵਿਖਾਈ ਦੇ ਰਿਹਾ ਤਾਂ ਕਿ ਇਹ ਟਰਾਂਸਫਾਰਮਰ ਨੂੰ ਠੰਡੀ ਠੰਡੀ ਹਵਾ ਲੱਗ ਸਕੇ, ਕਿਉਂਕਿ ਇਸ ਵੇਲੇ ਮੌਸਮ ਵਿਭਾਗ ਦੇ ਵੱਲੋਂ ਹੀਟ ਵੇਵ ਦਾ ਅਲਰਟ ਜਾਰੀ ਕੀਤਾ ਗਿਆ। ਇੱਥੋਂ ਤੱਕ ਕਿ ਲੋਕਾਂ ਨੂੰ ਘਰਾਂ ਤੋਂ ਬਾਹਰ ਨਾ ਨਿਕਲਣ ਦੀ ਅਪੀਲ ਕੀਤੀ ਗਈ ਹੈ ਤੇ ਅਜਿਹੇ ਦੇ ਵਿੱਚ ਠੰਡ ਦਾ ਨਜ਼ਾਰਾ ਲੈਣ ਦੇ ਲਈ ਬਿਜਲੀ ਦੇ ਟਰਾਂਸਫਾਰਮਰ ਨੂੰ ਜੋ ਹੈ Cooler ਲਗਾ ਦਿੱਤੇ ਗਏ ਨੇ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ ਕਿ ਆਖਿਰਕਾਰ ਉੱਤਰ ਪ੍ਰਦੇਸ਼ ਅਲੀਗੜ੍ਹ ਵਿਖੇ ਜੋ ਹੈ ਟਰਾਂਸਫਾਰਮਰ ਦੇ ਬਿਲਕੁਲ ਸਾਹਮਣੇ ਇਹ ਪਾਣੀ ਵਾਲੇ Cooler ਲਗਾ ਦਿੱਤੇ ਗਏ ਨੇ ਤੇ ਕੁਝ ਅਧਿਕਾਰੀਆਂ ਦੀ ਡਿਊਟੀ ਵੀ ਲਗਾਈ ਗਈ ਹੈ ਮੁਲਾਜ਼ਮਾਂ ਦੀ ਕਿ ਉਹ ਪਾਣੀ ਮੁੱਕਣ ਤੇ ਇਹਨਾਂ ਕੂਲਰਾਂ ਦੇ ਵਿੱਚ ਪਾਣੀ ਪਾਉਣ ਤਾਂ ਕਿ ਟਰਾਂਸਫਾਰਮਰ ਨੂੰ ਠੰਡੀ ਹਵਾ ਦਿੱਤੀ ਜਾ ਸਕੇ। ਤਾਂ ਫਿਲਹਾਲ ਦੀ ਘੜੀ ਇਹ ਇੱਕ Cooler ਲਗਾਇਆ। ਹਾਲਾਂਕਿ ਕੁਝ ਲੋਕ ਅਜਿਹੇ ਵੀ ਨੇ ਜਿਨ੍ਹਾਂ ਨੂੰ ਇਸ ਅੱਤ ਦੀ ਗਰਮੀ ਦੇ ਵਿੱਚ ਪਾਣੀ ਵੀ ਨਸੀਬ ਨਹੀਂ ਹੁੰਦਾ, Cooler ਤਾਂ ਬਹੁਤ ਦੂਰ ਦੀ ਗੱਲ ਹੈ। ਤੇ ਦੂਜੇ ਪਾਸੇ ਇਹ ਤਸਵੀਰ ਦੇ ਵਿੱਚ ਬਿਜਲੀ ਦੇ ਟਰਾਂਸਫਾਰਮਰ Cooler ਦੀ ਠੰਡੀ ਠੰਡੀ ਹਵਾ ਲੈਂਦੇ ਹੋਏ ਵਿਖਾਈ ਦੇ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ ਇਹ ਇਸ ਕਰਕੇ ਕੀਤਾ ਜਾ ਰਿਹਾ ਹੈ ਕਿ ਬਿਜਲੀ ਦੇ ਟਰਾਂਸਫਾਰਮਰ ਨੂੰ ਹੀਟ ਦੇ ਕਰਕੇ ਅੱਗ ਨਾ ਲੱਗ ਜਾਏ, ਜਿਸ ਕਰਕੇ ਪਾਣੀ ਵਾਲੇ Cooler ਬਿਲਕੁਲ ਸਾਹਮਣੇ ਲਗਾ ਦਿੱਤੇ ਗਏ ਨੇ, ਜਿਹੜੇ ਕਿ ਠੰਡੀ ਹਵਾ ਦੇ ਰਹੇ ਨੇ ਇਹਨਾਂ ਟਰਾਂਸਫਾਰਮਰ ਨੂੰ। ਤੇ ਕੁਝ ਮੁਲਾਜ਼ਮ ਲਗਾਤਾਰ ਜੋ ਹੈ ਇਸ ਕੂਲਰਾਂ ਦੇ ਵਿੱਚ ਪਾਣੀ ਮੁੱਕਣ ਦੇ ਉੱਤੇ ਪਾਣੀ ਪਾਉਂਦੇ ਹੋਏ ਵੀ ਵਿਖਾਈ ਦੇ ਰਹੇ ਨੇ। ਗਰਮੀ ਨੇ ਜਿੱਥੇ ਲੋਕਾਂ ਦੇ ਸਾਹ ਸੁਕਾਏ ਹੋਏ ਨੇ, ਤਾਂ ਬਿਜਲੀ ਦੇ ਟਰਾਂਸਫਾਰਮਰ ਨੂੰ ਵੀ ਗਰਮੀ ਲੱਗ ਰਹੀ ਹੈ। ਇਹ ਗੱਲ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਇੱਕ ਤਸਵੀਰ ਸਾਹਮਣੇ ਆਈ ਹੈ ਜਿਸ ਨੂੰ ਦੇਖ ਕੇ ਤੁਹਾਡਾ ਹਾਸਾ ਵੀ ਛੁੱਟ ਜਾਏਗਾ ਤੇ ਤੁਸੀਂ ਹੈਰਾਨ ਵੀ ਰਹਿ ਜਾਓਗੇ। ਦਰਅਸਲ ਬਿਜਲੀ ਦੇ ਟਰਾਂਸਫਾਰਮਰ ਨੂੰ ਗਰਮੀ ਲੱਗ ਰਹੀ ਹੈ ਤੇ ਅਜਿਹੇ ਦੇ ਵਿੱਚ ਬਿਜਲੀ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਕੀ ਕੀਤਾ ਗਿਆ, ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਕਿਵੇਂ ਬਿਜਲੀ ਦੇ ਟਰਾਂਸਫਾਰਮਰ ਦੇ ਸਾਹਮਣੇ Cooler ਲਗਾ ਦਿੱਤੇ ਗਏ ਨੇ। ਇੱਕ ਬਿਜਲੀ ਵਿਭਾਗ ਦਾ ਅਧਿਕਾਰੀ ਬਕਾਇਦਾ ਇਸ Cooler ਦੇ ਵਿੱਚ ਪਾਣੀ ਪਾਉਂਦਾ ਹੋਇਆ ਵੀ ਵਿਖਾਈ ਦੇ ਰਿਹਾ ਤਾਂ ਕਿ ਇਹ ਟਰਾਂਸਫਾਰਮਰ ਨੂੰ ਠੰਡੀ ਠੰਡੀ ਹਵਾ ਲੱਗ ਸਕੇ, ਕਿਉਂਕਿ ਇਸ ਵੇਲੇ ਮੌਸਮ ਵਿਭਾਗ ਦੇ ਵੱਲੋਂ ਹੀਟ ਵੇਵ ਦਾ ਅਲਰਟ ਜਾਰੀ ਕੀਤਾ ਗਿਆ। ਇੱਥੋਂ ਤੱਕ ਕਿ ਲੋਕਾਂ ਨੂੰ ਘਰਾਂ ਤੋਂ ਬਾਹਰ ਨਾ ਨਿਕਲਣ ਦੀ ਅਪੀਲ ਕੀਤੀ ਗਈ ਹੈ ਤੇ ਅਜਿਹੇ ਦੇ ਵਿੱਚ ਠੰਡ ਦਾ ਨਜ਼ਾਰਾ ਲੈਣ ਦੇ ਲਈ ਬਿਜਲੀ ਦੇ ਟਰਾਂਸਫਾਰਮਰ ਨੂੰ ਜੋ ਹੈ Cooler ਲਗਾ ਦਿੱਤੇ ਗਏ ਨੇ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ ਕਿ ਆਖਿਰਕਾਰ ਉੱਤਰ ਪ੍ਰਦੇਸ਼ ਅਲੀਗੜ੍ਹ ਵਿਖੇ ਜੋ ਹੈ ਟਰਾਂਸਫਾਰਮਰ ਦੇ ਬਿਲਕੁਲ ਸਾਹਮਣੇ ਇਹ ਪਾਣੀ ਵਾਲੇ Cooler ਲਗਾ ਦਿੱਤੇ ਗਏ ਨੇ ਤੇ ਕੁਝ ਅਧਿਕਾਰੀਆਂ ਦੀ ਡਿਊਟੀ ਵੀ ਲਗਾਈ ਗਈ ਹੈ ਮੁਲਾਜ਼ਮਾਂ ਦੀ ਕਿ ਉਹ ਪਾਣੀ ਮੁੱਕਣ ਤੇ ਇਹਨਾਂ ਕੂਲਰਾਂ ਦੇ ਵਿੱਚ ਪਾਣੀ ਪਾਉਣ ਤਾਂ ਕਿ ਟਰਾਂਸਫਾਰਮਰ ਨੂੰ ਠੰਡੀ ਹਵਾ ਦਿੱਤੀ ਜਾ ਸਕੇ। ਤਾਂ ਫਿਲਹਾਲ ਦੀ ਘੜੀ ਇਹ ਇੱਕ Cooler ਲਗਾਇਆ। ਹਾਲਾਂਕਿ ਕੁਝ ਲੋਕ ਅਜਿਹੇ ਵੀ ਨੇ ਜਿਨ੍ਹਾਂ ਨੂੰ ਇਸ ਅੱਤ ਦੀ ਗਰਮੀ ਦੇ ਵਿੱਚ ਪਾਣੀ ਵੀ ਨਸੀਬ ਨਹੀਂ ਹੁੰਦਾ, Cooler ਤਾਂ ਬਹੁਤ ਦੂਰ ਦੀ ਗੱਲ ਹੈ। ਤੇ ਦੂਜੇ ਪਾਸੇ ਇਹ ਤਸਵੀਰ ਦੇ ਵਿੱਚ ਬਿਜਲੀ ਦੇ ਟਰਾਂਸਫਾਰਮਰ Cooler ਦੀ ਠੰਡੀ ਠੰਡੀ ਹਵਾ ਲੈਂਦੇ ਹੋਏ ਵਿਖਾਈ ਦੇ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ ਇਹ ਇਸ ਕਰਕੇ ਕੀਤਾ ਜਾ ਰਿਹਾ ਹੈ ਕਿ ਬਿਜਲੀ ਦੇ ਟਰਾਂਸਫਾਰਮਰ ਨੂੰ ਹੀਟ ਦੇ ਕਰਕੇ ਅੱਗ ਨਾ ਲੱਗ ਜਾਏ, ਜਿਸ ਕਰਕੇ ਪਾਣੀ ਵਾਲੇ Cooler ਬਿਲਕੁਲ ਸਾਹਮਣੇ ਲਗਾ ਦਿੱਤੇ ਗਏ ਨੇ, ਜਿਹੜੇ ਕਿ ਠੰਡੀ ਹਵਾ ਦੇ ਰਹੇ ਨੇ ਇਹਨਾਂ ਟਰਾਂਸਫਾਰਮਰ ਨੂੰ। ਤੇ ਕੁਝ ਮੁਲਾਜ਼ਮ ਲਗਾਤਾਰ ਜੋ ਹੈ ਇਸ ਕੂਲਰਾਂ ਦੇ ਵਿੱਚ ਪਾਣੀ ਮੁੱਕਣ ਦੇ ਉੱਤੇ ਪਾਣੀ ਪਾਉਂਦੇ ਹੋਏ ਵੀ ਵਿਖਾਈ ਦੇ ਰਹੇ ਨੇ।
ਗਰਮੀ ਨੇ ਜਿੱਥੇ ਲੋਕਾਂ ਦੇ ਸਾਹ ਸੁਕਾਏ ਹੋਏ ਨੇ, ਤਾਂ ਬਿਜਲੀ ਦੇ ਟਰਾਂਸਫਾਰਮਰ ਨੂੰ ਵੀ ਗਰਮੀ ਲੱਗ ਰਹੀ ਹੈ। ਇਹ ਗੱਲ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਇੱਕ ਤਸਵੀਰ ਸਾਹਮਣੇ ਆਈ ਹੈ ਜਿਸ ਨੂੰ ਦੇਖ ਕੇ ਤੁਹਾਡਾ ਹਾਸਾ ਵੀ ਛੁੱਟ ਜਾਏਗਾ ਤੇ ਤੁਸੀਂ ਹੈਰਾਨ ਵੀ ਰਹਿ ਜਾਓਗੇ। ਦਰਅਸਲ ਬਿਜਲੀ ਦੇ ਟਰਾਂਸਫਾਰਮਰ ਨੂੰ ਗਰਮੀ ਲੱਗ ਰਹੀ ਹੈ ਤੇ ਅਜਿਹੇ ਦੇ ਵਿੱਚ ਬਿਜਲੀ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਕੀ ਕੀਤਾ ਗਿਆ, ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਕਿਵੇਂ ਬਿਜਲੀ ਦੇ ਟਰਾਂਸਫਾਰਮਰ ਦੇ ਸਾਹਮਣੇ Cooler ਲਗਾ ਦਿੱਤੇ ਗਏ ਨੇ। ਇੱਕ ਬਿਜਲੀ ਵਿਭਾਗ ਦਾ ਅਧਿਕਾਰੀ ਬਕਾਇਦਾ ਇਸ Cooler ਦੇ ਵਿੱਚ ਪਾਣੀ ਪਾਉਂਦਾ ਹੋਇਆ ਵੀ ਵਿਖਾਈ ਦੇ ਰਿਹਾ ਤਾਂ ਕਿ ਇਹ ਟਰਾਂਸਫਾਰਮਰ ਨੂੰ ਠੰਡੀ ਠੰਡੀ ਹਵਾ ਲੱਗ ਸਕੇ, ਕਿਉਂਕਿ ਇਸ ਵੇਲੇ ਮੌਸਮ ਵਿਭਾਗ ਦੇ ਵੱਲੋਂ ਹੀਟ ਵੇਵ ਦਾ ਅਲਰਟ ਜਾਰੀ ਕੀਤਾ ਗਿਆ। ਇੱਥੋਂ ਤੱਕ ਕਿ ਲੋਕਾਂ ਨੂੰ ਘਰਾਂ ਤੋਂ ਬਾਹਰ ਨਾ ਨਿਕਲਣ ਦੀ ਅਪੀਲ ਕੀਤੀ ਗਈ ਹੈ ਤੇ ਅਜਿਹੇ ਦੇ ਵਿੱਚ ਠੰਡ ਦਾ ਨਜ਼ਾਰਾ ਲੈਣ ਦੇ ਲਈ ਬਿਜਲੀ ਦੇ ਟਰਾਂਸਫਾਰਮਰ ਨੂੰ ਜੋ ਹੈ Cooler ਲਗਾ ਦਿੱਤੇ ਗਏ ਨੇ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ ਕਿ ਆਖਿਰਕਾਰ ਉੱਤਰ ਪ੍ਰਦੇਸ਼ ਅਲੀਗੜ੍ਹ ਵਿਖੇ ਜੋ ਹੈ ਟਰਾਂਸਫਾਰਮਰ ਦੇ ਬਿਲਕੁਲ ਸਾਹਮਣੇ ਇਹ ਪਾਣੀ ਵਾਲੇ Cooler ਲਗਾ ਦਿੱਤੇ ਗਏ ਨੇ ਤੇ ਕੁਝ ਅਧਿਕਾਰੀਆਂ ਦੀ ਡਿਊਟੀ ਵੀ ਲਗਾਈ ਗਈ ਹੈ ਮੁਲਾਜ਼ਮਾਂ ਦੀ ਕਿ ਉਹ ਪਾਣੀ ਮੁੱਕਣ ਤੇ ਇਹਨਾਂ ਕੂਲਰਾਂ ਦੇ ਵਿੱਚ ਪਾਣੀ ਪਾਉਣ ਤਾਂ ਕਿ ਟਰਾਂਸਫਾਰਮਰ ਨੂੰ ਠੰਡੀ ਹਵਾ ਦਿੱਤੀ ਜਾ ਸਕੇ। ਤਾਂ ਫਿਲਹਾਲ ਦੀ ਘੜੀ ਇਹ ਇੱਕ Cooler ਲਗਾਇਆ। ਹਾਲਾਂਕਿ ਕੁਝ ਲੋਕ ਅਜਿਹੇ ਵੀ ਨੇ ਜਿਨ੍ਹਾਂ ਨੂੰ ਇਸ ਅੱਤ ਦੀ ਗਰਮੀ ਦੇ ਵਿੱਚ ਪਾਣੀ ਵੀ ਨਸੀਬ ਨਹੀਂ ਹੁੰਦਾ, Cooler ਤਾਂ ਬਹੁਤ ਦੂਰ ਦੀ ਗੱਲ ਹੈ। ਤੇ ਦੂਜੇ ਪਾਸੇ ਇਹ ਤਸਵੀਰ ਦੇ ਵਿੱਚ ਬਿਜਲੀ ਦੇ ਟਰਾਂਸਫਾਰਮਰ Cooler ਦੀ ਠੰਡੀ ਠੰਡੀ ਹਵਾ ਲੈਂਦੇ ਹੋਏ ਵਿਖਾਈ ਦੇ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ ਇਹ ਇਸ ਕਰਕੇ ਕੀਤਾ ਜਾ ਰਿਹਾ ਹੈ ਕਿ ਬਿਜਲੀ ਦੇ ਟਰਾਂਸਫਾਰਮਰ ਨੂੰ ਹੀਟ ਦੇ ਕਰਕੇ ਅੱਗ ਨਾ ਲੱਗ ਜਾਏ, ਜਿਸ ਕਰਕੇ ਪਾਣੀ ਵਾਲੇ Cooler ਬਿਲਕੁਲ ਸਾਹਮਣੇ ਲਗਾ ਦਿੱਤੇ ਗਏ ਨੇ ਜਿਹੜੇ ਕਿ ਠੰਡੀ ਹਵਾ ਦੇ ਰਹੇ ਨੇ ਇਹਨਾਂ ਟਰਾਂਸਫਾਰਮਰ ਨੂੰ। ਤੇ ਕੁਝ ਮੁਲਾਜ਼ਮ ਲਗਾਤਾਰ ਜੋ ਹੈ ਇਸ ਕੂਲਰਾਂ ਦੇ ਵਿੱਚ ਪਾਣੀ ਮੁੱਕਣ ਦੇ ਉੱਤੇ ਪਾਣੀ ਪਾਉਂਦੇ ਹੋਏ ਵੀ ਵਿਖਾਈ ਦੇ ਰਹੇ ਨੇ। ਗਰਮੀ ਨੇ ਜਿੱਥੇ ਲੋਕਾਂ ਦੇ ਸਾਹ ਸੁਕਾਏ ਹੋਏ ਨੇ, ਤਾਂ ਬਿਜਲੀ ਦੇ ਟਰਾਂਸਫਾਰਮਰ ਨੂੰ ਵੀ ਗਰਮੀ ਲੱਗ ਰਹੀ ਹੈ। ਇਹ ਗੱਲ ਅਸੀਂ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਇੱਕ ਤਸਵੀਰ ਸਾਹਮਣੇ ਆਈ ਹੈ ਜਿਸ ਨੂੰ ਦੇਖ ਕੇ ਤੁਹਾਡਾ ਹਾਸਾ ਵੀ ਛੁੱਟ ਜਾਏਗਾ ਤੇ ਤੁਸੀਂ ਹੈਰਾਨ ਵੀ ਰਹਿ ਜਾਓਗੇ। ਦਰਅਸਲ ਬਿਜਲੀ ਦੇ ਟਰਾਂਸਫਾਰਮਰ ਨੂੰ ਗਰਮੀ ਲੱਗ ਰਹੀ ਹੈ ਤੇ ਅਜਿਹੇ ਦੇ ਵਿੱਚ ਬਿਜਲੀ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਕੀ ਕੀਤਾ ਗਿਆ, ਇਹ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਕਿਵੇਂ ਬਿਜਲੀ ਦੇ ਟਰਾਂਸਫਾਰਮਰ ਦੇ ਸਾਹਮਣੇ Cooler ਲਗਾ ਦਿੱਤੇ ਗਏ ਨੇ। ਇੱਕ ਬਿਜਲੀ ਵਿਭਾਗ ਦਾ ਅਧਿਕਾਰੀ ਬਕਾਇਦਾ ਇਸ Cooler ਦੇ ਵਿੱਚ ਪਾਣੀ ਪਾਉਂਦਾ ਹੋਇਆ ਵੀ ਵਿਖਾਈ ਦੇ ਰਿਹਾ ਤਾਂ ਕਿ ਇਹ ਟਰਾਂਸਫਾਰਮਰ ਨੂੰ ਠੰਡੀ ਠੰਡੀ ਹਵਾ ਲੱਗ ਸਕੇ, ਕਿਉਂਕਿ ਇਸ ਵੇਲੇ ਮੌਸਮ ਵਿਭਾਗ ਦੇ ਵੱਲੋਂ ਹੀਟ ਵੇਵ ਦਾ ਅਲਰਟ ਜਾਰੀ ਕੀਤਾ ਗਿਆ। ਇੱਥੋਂ ਤੱਕ ਕਿ ਲੋਕਾਂ ਨੂੰ ਘਰਾਂ ਤੋਂ ਬਾਹਰ ਨਾ ਨਿਕਲਣ ਦੀ ਅਪੀਲ ਕੀਤੀ ਗਈ ਹੈ ਤੇ ਅਜਿਹੇ ਦੇ ਵਿੱਚ ਠੰਡ ਦਾ ਨਜ਼ਾਰਾ ਲੈਣ ਦੇ ਲਈ ਬਿਜਲੀ ਦੇ ਟਰਾਂਸਫਾਰਮਰ ਨੂੰ ਜੋ ਹੈ Cooler ਲਗਾ ਦਿੱਤੇ ਗਏ ਨੇ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਵੇਖ ਸਕਦੇ ਹੋ ਕਿ ਆਖਿਰਕਾਰ ਉੱਤਰ ਪ੍ਰਦੇਸ਼ ਅਲੀਗੜ੍ਹ ਵਿਖੇ ਜੋ ਹੈ ਟਰਾਂਸਫਾਰਮਰ।